ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਚੱਲੇ ਹਾਂ ਅੱਜ ਵਿਆਹ ਤੇ ਪੈਲਸ 'ਚ। ਮੇਰੀ ਮਾਸੀ ਦੇ ਪੋਤੇ ਦਾ ਵਿਆਹ ਹੈਗਾ। ਆਪਾਂ ਜਾਵਾਂਗੇ ਭੁੱਚੋ ਕੈਂਚੀਆਂ ਤੇ ਆਪਾਂ ਮੌੜ ਪਹੁੰਚਣ ਵਾਲੇ ਆ ਘਰੇ। ਬਸ ਕਾਹਲੀ ਕਾਹਲੀ ਤਿਆਰ ਹੋਏ ਸਵੇਰੇ, ਕਿਉਂਕਿ ਦੂਰ ਜਾਣਾ ਸੀਗਾ ਪੈਲਸ, ਛੇਤੀ ਆਉਣਾ ਸੀ, ਟਾਈਮ ਹੀ ਨਹੀਂ ਮਿਲਿਆ ਹੈਗਾ ਵਲੌਗ ਸ਼ੁਰੂ ਕਰਨ ਦਾ। ਬਸ ਸਵੇਰੇ ਪਸ਼ੂ ਪਸ਼ੂਆਂ ਦਾ ਕੰਮ ਨਿਬੇੜ ਕੇ ਤਿਆਰ ਹੋਏ, ਸਾਢੇ ਨੌ ਵਜੇ ਚੱਲੇ ਸੀਗੇ, ਸਾਢੇ ਦਸ ਹੋ ਗਏ ਹੁਣ। ਘੰਟੇ 'ਚ ਅਸੀਂ ਪਹੁੰਚ ਗਏ, ਬਸ ਪਹੁੰਚਣ ਵਾਲੇ ਹੈਗੇ ਅਸੀਂ ਮੌੜ। ਤੇ ਮੌੜ ਅਸੀਂ ਜਾਵਾਂਗੇ, ਮੇਰੀ ਭੈਣ ਨੂੰ ਚੜਾਵਾਂਗੇ ਨਾਲ ਤੇ ਉੱਥੋਂ ਸਾਡੇ ਨਾਲ ਜਾਊਗੀ। ਤੇ ਵਲੌਗ ਨੂੰ ਫੁੱਲ ਵਾਚ ਕਰਿਓ ਜੀ, ਅੱਗੇ ਅੱਗੇ ਦੇਖਿਓ। ਵਿਆਹ ਵੀ ਇੰਜੋਏ ਕਰਾਵਾਂਗੇ ਤੁਹਾਨੂੰ ਵੀ, ਦਿਖਾਵਾਂਗੇ ਵਿਆਹ। ਤੇ ਘੰਟੇ ਦੀ ਵਾਟ ਸਾਡੀ ਅੱਗੇ ਰਹਿ ਜੂਗੀ, ਘੰਟੇ 'ਚ ਤਾਂ ਪਹੁੰਚ ਜਾਂਗੇ ਮੌੜਾਂ ਤੋਂ ਭੁੱਚੋ ਕੈਂਚੀਆਂ। ਤੇ ਜੋਤ ਪਿੱਛੇ ਬੈਠਾ, ਹਰਮਨ ਬੈਠੀ, ਹਰਮਨ ਨੀਵੀਂ ਹੋ ਗਈ ਹੇਠਾਂ ਥੋੜੀ ਜੀ। ਤੇ ਚਲੋ ਜੀ ਆਪਾਂ ਫੇਰ ਮਿਲਦੇ ਹਾਂ ਅੱਗੇ ਜਾ ਕੇ, ਫੇਰ ਵਲੌਗ ਕੰਟੀਨਿਊ ਕਰਾਂਗੇ, ਬਣੇ ਰਹੋ ਵਲੌਗ ਦੇ ਨਾਲ। ਆ ਗਿਆ ਨਾ ਗ੍ਰੈਡ ਵਾਲਾ ਰਾਜਾ, ਬਸ ਘਰ ਨੇੜੇ ਆ ਗਿਆ ਭੈਣ ਦਾ। ਹੁਣ ਫੇਰ ਬਣਾਵਾਂਗੇ ਵੀਡੀਓ। ਹੋਰ ਠੀਕ ਹੈ, ਕਹਿੰਦੇ ਰੋਜ਼ ਹੀ ਲੱਗਦਾ ਪੇਪਰ। ਆ ਗਏ ਸੀਗੇ ਅਸੀਂ ਭੈਣ ਕੇ ਘਰੇ, ਤੇ ਉਹਨਾਂ ਨੇ ਹੁਣ ਭੈਣ ਨੇ ਚਾਹ ਬਣਾ ਲਈ ਹੈ। ਚਲ ਕੁੱਟ ਕੁੱਟ ਚਾਹ ਪੀ ਕੇ ਵਗ ਚੱਲਾਂਗੇ, ਉਦੋਂ ਤਾਂ ਚਾਹ ਹਜ਼ਮ ਹੋ ਜੂਗਾ, ਪੈਲਸ ਜਾਵਾਂਗੇ। ਤੇ ਨਾ ਮੈਂ ਵੀਡੀਓ ਸ਼ੁਰੂ ਕਰੀ ਹੈ ਸ਼ੇਰਿਆਂ ਦੀ ਵੀਡੀਓ ਬਣਾਉਣ ਦੀ ਮਾਰੀ ਨੇ। ਪਿਛਲੇ ਸਾਲ, ਸਾਲ ਤਾਂ ਹਜੇ ਹੋਇਆ ਨਹੀਂ, ਮੇਰੀ ਭਾਣਜੀ ਦਾ ਵਿਆਹ ਹੋਇਆ ਸੀਗਾ, ਤੁਸੀਂ ਬਲੌਗ ਵੀ ਦੇਖੇ ਨੇਗੇ। ਤੇ ਸ਼ੇਰੇ ਜੜਾਏ ਨੇਗੇ, ਮੈਨੂੰ ਬਾਹਲੇ ਸੋਹਣੇ ਲੱਗੇ, ਕਹਿੰਦੇ ਚਾਰ ਹਜ਼ਾਰ ਖਰਚਾ ਆ ਗਿਆ। ਤੇ ਵਿੱਚ ਕਲੀਰੇ ਨੇ, ਵਿੱਚ ਹੀ ਕਾਰਡ ਜੜਿਆ ਹੋਇਆ ਹੈਗਾ ਵਿਆਹ ਵਾਲਾ, ਦੋ ਫੋਟੋਆਂ ਲੱਗੀਆਂ ਨੇ ਸਾਰੇ ਕਮਰੇ ਦੇ ਮੂਹਰੇ। ਬਹੁਤ ਸੋਹਣੇ ਸ਼ੇਰੇ ਸ਼ੇਰੇ ਜੜੇ ਹੋਏ ਨੇਗੇ।
ਉਹ ਕਿੰਨਾ ਉਹਨਾਂ ਨਾਲ ਵੀਰੇ ਆਪਾਂ ਕਦੋਂ ਮਿਲਾਂਗੇ?
ਉਹ ਦੀਪੀ ਦੀ ਫੋਟੋ ਕਿਵੇਂ ਉਹ ਨੇੜੇ ਉਹ ਕਰੀ।
ਰੱਖੜੀ ਵੇਲੇ ਸੀ।
ਅੱਛਾ, ਇਹ ਜੜਵਾਈ ਇਹਨਾਂ ਨੇ, ਵੀਰੇ ਆਪਾਂ ਕਦੋਂ ਮਿਲਾਂਗੇ, ਦੋਨਾਂ ਭੈਣ ਭਰਾਵਾਂ ਨੇ। ਭਾਣਜਾ ਮੇਰਾ ਆਰਮੀ ਚ ਹੈ ਜੀ, ਤੁਹਾਨੂੰ ਪਹਿਲਾਂ ਵੀ ਤੁਸੀਂ ਬਲੌਗ 'ਚ ਦੇਖਿਆ ਹੋਊਗਾ।
ਅੰਦੇ ਦੇਖਾ ਖੁੱਲੀ ਚੀਜ਼ ਮੁੱਲ ਵੇਚਦੇ ਚੁੰਨੀ ਨਾਲ ਦੇ ਇੱਕ ਦਿਨ ਮੁੱਲ ਉੱਥੇ ਹੁੰਦੀ।
ਇਹਨਾਂ ਦੇ ਹਜੇ ਪੌੜੀਆਂ ਤਿਆਰ ਕਰਵਾਉਣ ਵਾਲੀਆਂ ਨੇ। ਬਸ ਅਗਲੇ ਸਾਲ ਮੇਰੇ ਭਾਣਜੇ ਦਾ ਵਿਆਹ ਹੈਗਾ, ਫਿਰ ਸਾਰਾ ਕੰਮ ਕਰਾ ਲੈਣਗੇ ਕੰਪਲੀਟ।
ਬੈਗ ਚੱਕ ਲਿਆ ਪੁੱਤ।
ਜੋ ਲੈ ਜਾਣੇ ਉਹ ਕਹਿੰਦਾ ਲੈਣੀ ਲੈ ਜਾਣੇ।
ਹੋਰ ਕਿੱਥੇ ਪਿਆ? ਮੈਂ ਤਾਂ ਇੱਕ ਇੱਕ ਆ ਵਿੱਚ ਆ ਲੈ ਆ ਗੌਰ ਨਹੀਂ ਕਰਦੀ ਉਹ ਮੈਂ
ਦੀਪੀ।
ਹੂੰ ਵੀ ਭੀੜੀ ਆ, ਸੋਹਣੀ ਕਿੰਨੀ ਆ ਨਾ।
ਹੋਰ ਪੈਰ ਪਾ।
ਹੂੰ।
ਇੱਕ ਹੋਰ ਵੀ ਹੈ ਕਾਲੇ ਰੰਗ। ਉਹ ਤਾਂ ਭਾਵੇਂ ਹਰਮਨ ਦੇ ਮੇਚ ਹੋ। ਚਲੋ।
ਹਾਂ, ਉਹ ਮੈਂ ਦੇਖੀ ਸੀ, ਯਾਦ ਸੀ ਮੇਰੇ।
ਹਾਂ, ਉਹ ਪਈ ਆ ਪਿਛਲੇ ਪਾਸੇ।
ਚਲ ਆਉਣ ਵੇਲੇ ਦੇਖਾਂਗੇ।
ਐਲਬਮ ਨਹੀਂ ਲਏ ਹੋਣੇ ਹਨਾ, ਭੁੱਲ ਗਈ ਤੂੰ ਤਾਂ।
ਹਾਏ ਹਾਂ, ਭੁੱਲ ਗਏ।
ਜੋ ਤੂੰ ਜਾ ਕੇ ਬਾਹਰ ਡਾਈ, ਤੂੰ ਬਾਹਰ ਡਾਈ, ਬਾਹਰ ਲੰਘੂਗੀ ਨਾਲ ਇਹ।
ਰਾਤ ਮੇਰੇ ਯਾਦ ਸੀ, ਮੈਂ ਦੀਪੀ ਵਾਲਾ ਲੈ ਕੇ ਜਾਵਾਂਗੀ, ਭੁੱਲ ਗਈ।
ਬਾਹਰ ਡਾ ਦੇ, ਬਾਹਰ ਨਿਕਲ ਕੇ ਨਾ ਸ਼ੋ ਸ਼ੇਪੂ ਡਾ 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 ਬਾਹਰ ਬਾਹਰ ਨਿਕਲ ਕੇ ਮੁੜ ਬਾਹਰ ਨਿਕਲ ਨਾ ਲੈ ਲੈ ਕਰਦੇ ਠੀਕ ਹੋ ਜੋ ਤਾਂ ਹਰਮਨ।
ਹੂੰ
ਆ ਚਾਹ ਹੈਗੀ ਇਹਨਾਂ ਕੋਲ ਹੁਣ। ਨਾ ਨਾ, ਕੌਫੀ ਕੌਫੀ।
ਕਾਫੀ ਹੈ ਇੱਥੇ ਤਾਂ।
ਚਾਹ ਵੀ ਹੁੰਦੀ ਆ, ਕਿਸੇ ਨੇ ਚਾਹ ਵੀ ਪੀਣੀ।
ਲਓ ਜੀ, ਅਸੀਂ ਆ ਗਏ ਸੀ ਪੈਲਸ 'ਚ ਬੈਠੇ ਨੂੰ ਅੱਧਾ ਘੰਟਾ ਹੋ ਗਿਆ ਸੀ, ਪਹੁੰਚ ਗਏ ਸੀਗੇ ਤੇ ਬਰਾਤ ਹਜੇ ਆਈ ਨਹੀਂ ਹੈਗੀ।
ਬੰਦਿਆਂ ਦਾ ਨਹੀਂ ਮਿਲਦਾ ਚਿੱਟਾ।
ਤੇਰਾਂ ਪੰਜਾਹ ਰੁਪਏ ਦੇ ਦੇ ਸਾਨੂੰ।
ਲਓ ਜੀ, ਆਪਾਂ ਆ ਗਏ ਸੀਗੇ ਵਿਆਹ ਤੋਂ, ਹੁਣ ਤਾਂ ਅੱਠ ਵੱਜ ਗਏ। ਆਪਾਂ ਆ ਗਏ ਸੀਗੇ ਸਾਢੇ ਕੁ ਸੱਤ ਵਜੇ। ਤੇ ਇਹ ਅਸੀਂ ਆਉਂਦੇ ਹੋਏ ਮਾਨਸਾ ਤੋਂ ਨਾ ਉਹ ਨਾ ਸਬਜ਼ੀ ਮੰਡੀ ਹੈਗੀ, ਬਹੁਤ ਸਬਜ਼ੀ ਹੁੰਦੀ ਉੱਥੇ। ਥੋੜ੍ਹੀ ਜਿਹੀ ਸ਼ਾਮ ਨੂੰ ਹਨਾ ਘੱਟ ਰੇਟ ਵੀ ਲਾ ਦਿੰਦੇ ਨੇ। ਸਬਜ਼ੀ ਲਿਆਏ ਆਪਾਂ, ਕਿਲੋ ਗਾਜਰਾਂ ਲਿਆਏ, ਕੁਛ ਗੋਭੀ ਤੇ ਕੁਛ ਆਲੂ। ਮੈਂ ਕਿਹਾ ਚੱਲ ਮੈਂ ਇਹ 'ਚ ਕੱਢ ਕੇ ਰੱਖ ਦਿਆਂ ਵੀ ਕੱਪੜੇ ਵੀ ਨਹੀਂ ਬਦਲੇ, ਜਵਾਕ ਦੇ ਕੱਪੜੇ ਬਦਲੀ ਜਾਂਦੇ ਨੇ।
ਉਹ ਲਿਫਾਫਿਆਂ 'ਚ ਖਰਾਬ ਜਿਹੀ ਹੋ ਜਾਂਦੀ ਹੈਗੀ। ਤੇ ਬਸ ਬਲੌਗ ਤੁਸੀਂ ਇੰਜੋਏ ਕੀਤਾ ਨਾ, ਥੋੜਾ ਥੋੜਾ ਹੀ ਬਲੌਗ ਬਣਾਇਆ ਸੀ ਵਿਆਹ ਦਾ, ਤੇ ਮੇਨ ਮੇਨ ਜਿਹਾ ਬਣਾਇਆ ਥੋੜਾ ਥੋੜਾ ਬਸ। ਜਿੰਨਾ ਕੁ ਵੀ ਬਲੌਗ ਬਣਿਆ ਹਨਾ, ਫੁੱਲ ਵਾਚ ਕਰਿਓ ਜੀ ਵੀਡੀਓ ਨੂੰ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।